ਦੇਖੋ ਜੀ, ਮੈਂ ਉੱਥੇ ਜਿਹੜੇ ਮੁੱਦੇ ਇਹ ਰੱਖੇ ਕਿ ਕੇਂਦਰ ਲਗਾਤਾਰ ਜਿਹੜੇ ਪੰਜਾਬ ਦੇ ਬੜੇ ਸੈਂਸਿਟਿਵ ਮੁੱਦੇ ਆ, ਉਹਨਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦਾ ਟੈਂਪਰੇਚਰ ਹੈ, ਪੰਜਾਬ ਦੇ ਲੋਕਾਂ ਦੀ ਪੇਸ਼ੈਂਸ ਹੈ ਜਿਹੜੀ ਉਹ ਟੈਸਟ ਕਰ ਰਹੇ ਆ। ਭਾਵੇਂ ਉਹ ਚੰਡੀਗੜ੍ਹ ਯੂਨੀਵਰਸਿਟੀ, ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਉਹਦੇ ਕੇਂਦਰੀਕਰਨ ਦੀ ਗੱਲ ਚੱਲੀ, ਫਿਰ ਜਿਹੜੀ ਸੈਨੇਟ ਹੈ, ਇਲੈਕਟਡ ਸੈਨੇਟ, ਉਹਨੂੰ ਭੰਗ ਕਰਨ ਦੀ ਗੱਲ ਚੱਲੀ, ਤੇ ਸਭ ਤੋਂ ਸੰਵੇਦਨਸ਼ੀਲ ਜਿਹੜਾ ਬੜਾ ਕ੍ਰਿਟੀਕਲ, ਬੜਾ ਗੰਭੀਰ ਮੁੱਦਾ ਹੈ ਕਿ ਜੀ ਜਿਹੜਾ ਚੰਡੀਗੜ੍ਹ ਆ ਉਹਦਾ ਸਟੇਟਸ ਜਿਹੜਾ ਉਹ ਬਦਲ ਦੇਣਾ, ਕਿਉਂਕਿ ਅੱਜ ਜੋ ਪੰਜਾਬ ਦਾ ਗਵਰਨਰ ਹੈ ਉਹੀ ਚੰਡੀਗੜ੍ਹ ਦਾ ਗਵਰਨਰ ਲੱਗਦਾ, ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਵੀ ਬਹੁਤੇ ਪੰਜਾਬ ਤੋਂ ਲੱਗਦੇ ਆ, ਕਿ ਉਹਦਾ ਜੀ ਜਿਹੜਾ ਸਟੇਟਸ ਹੈ ਉਹ ਯੂਟੀ ਵਾਲਾ ਕਰ ਦੇਣਾ ਤੇ ਉੱਥੇ ਲੈਫਟੀਨੈਂਟ ਗਵਰਨਰ ਹੈ ਜਿਹੜਾ ਉਹ ਲੱਗੂਗਾ। ਇਹ ਮਤਲਬ ਕਿ ਮੈਂ ਅੱਜ ਇੱਕ ਉੱਥੇ ਹੀ ਗੱਲ ਰੇਜ਼ ਕੀਤੀ ਕਿ ਚੱਲਣਾ ਤਾਂ ਆਪਾਂ ਨੂੰ ਇਸ ਪਾਸੇ ਨੂੰ ਚਾਹੀਦਾ ਸੀ ਕਿ ਜੋ ਵਾਅਦਾ ਸੀਗਾ, ਕਿਉਂਕਿ ਪੰਜਾਬ ਦੇ ਪਿੰਡ ਉਜਾੜ ਕੇ ਜਿਹੜਾ ਚੰਡੀਗੜ੍ਹ ਉਹ ਬਣਾਇਆ ਗਿਆ, ਕਿ ਪੂਰਨ ਤੌਰ ਤੇ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਦਿੱਤਾ ਜਾਵੇ, ਤੇ ਚੱਲ ਆਪਾਂ ਪੁੱਠੇ ਪਾਸੇ ਨੂੰ ਪਏ। ਸੋ ਮੈਂ ਹੀ ਉੱਥੇ ਮੰਗ ਰੱਖੀ ਹੈ ਕਿ ਦਹਾਕਿਆਂ ਪੁਰਾਣਾ ਵਾਅਦਾ ਹੈ ਕਿ ਸਾਡੇ ਪੰਜਾਬ 'ਚ ਨਾਅਰਾ ਵੀ ਲੱਗਦਾ ਰਿਹਾ ਕਿ ਟਹਿਕੇ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਸੋ ਇਹ ਸਮਾਂ ਹੈਗਾ ਕਿ ਜਿਹੜਾ ਚੰਡੀਗੜ੍ਹ ਜਿਹਦੇ ਤੇ ਪੰਜਾਬ ਦਾ ਹੱਕ ਹੈ, ਕਿਉਂਕਿ ਪੰਜਾਬ ਦੀ ਹੀ ਰਾਜਧਾਨੀ ਸੀ, ਤੇ ਉਹ ਪੰਜਾਬ ਨੂੰ ਪੂਰਨ ਤੌਰ ਤੇ ਉਹ ਦਿੱਤਾ ਜਾਵੇ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਕਲੌਤਾ ਪੰਜਾਬ ਐਸਾ ਸੂਬਾ ਹੈ ਜਿਹਦੇ ਕੋਲ ਆਪਣੀ ਰਾਜਧਾਨੀ ਨਹੀਂ। ਤੁਸੀਂ ਦੇਖੋ ਵੀ ਜਿਹੜੇ ਸੂਬੇ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਹੋਣ, ਜਿਹਨੇ ਦੇਸ਼ ਨੂੰ ਆਤਮ ਨਿਰਭਰ ਕੀਤਾ ਹੋਵੇ, ਉਸ ਸੂਬੇ ਕੋਲੇ ਆਪਣੀ ਰਾਜਧਾਨੀ ਨਾ ਹੋਵੇ, ਇਹ ਬਹੁਤ ਵੱਡੀ ਪੰਜਾਬ ਦੇ ਨਾਲ ਬੇਇਨਸਾਫੀ ਹੈ। ਸੋ ਅੱਜ ਮੈਂ ਹੀ ਸਦਨ ਦੇ ਅੰਦਰ ਮੰਗ ਕੀਤੀ ਹੈ ਕਿ ਜਿਹੜਾ ਪੰਜਾਬ ਦੀ ਇਹ ਮੰਗ ਨਹੀਂ, ਪੰਜਾਬ ਦਾ ਹੱਕ ਹੈ, ਜਿਹੜਾ ਚੰਡੀਗੜ੍ਹ ਹੈ ਪੂਰਨ ਤੌਰ ਤੇ ਪੰਜਾਬ ਨੂੰ ਦਿੱਤਾ ਜਾਵੇ।
अ, सर, वहीं हरसिमरत कौर बादल ने जिस तरीके से नशे के विरुद्ध संसद में मुद्दा उठाया, उन्होंने कहा है कि आजकल पंजाब की कंडीशन ये है कि हर घर में नशा जो है वो लिखा हुआ है कि यहाँ पर नशा बिकता है, लेकिन पुलिस कोई कार्रवाई नहीं कर रही है। उन्होंने बीसी बी एस एफ की भी तारीफ जो है वो की है कि जो बी एस एफ कहीं ना कहीं वहाँ पर ड्रग्स जो है वो पकड़ती है। इसको आप किस तरीके
और केंद्र इसको चला रहा है।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸਾਰਾ ਪੰਜਾਬ ਜਾਣਦਾ ਕਿ ਪੰਜਾਬ ਦੇ ਵਿੱਚ ਜੇ ਚਿੱਟੇ ਵਰਗੇ ਨਸ਼ੇ ਆਏ ਤਾਂ ਕਿਹੜੀਆਂ ਸਰਕਾਰਾਂ ਦੇ ਵਿੱਚ ਆਏ ਤੇ ਕਿਹੜੇ ਲੀਡਰਾਂ ਦੇ ਉਹਦੇ ਵਿੱਚ ਨਾਮ ਜਿਹੜੇ ਆ ਉਹ ਆਉਂਦੇ ਰਹੇ ਆ। ਇੱਥੋਂ ਤੱਕ ਕਿ ਡਰੱਗ ਪੈਡਲਰ ਵੀ ਜਿਹੜੇ ਆ ਸ਼ਰੇਆਮ ਇਹਨਾਂ ਲੋਕਾਂ ਦੇ ਨਾਮ ਨੇ ਉਹ ਲੈਂਦੇ ਰਹੇ ਆ। ਸੋ ਚਿੱਟੇ ਦੇ ਮੁੱਦੇ ਤੇ, ਨਸ਼ੇ ਦੇ ਮੁੱਦੇ ਤੇ ਜੋ ਬਾਦਲ ਪਰਿਵਾਰ ਗੱਲ ਕਰਦਾ, ਮੈਨੂੰ ਲੱਗਦਾ ਵੈਸੇ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ। ਪਰ ਜਿਹੜੀ ਗੱਲ ਦੂਸਰੀ ਅੱਜ ਬੀਬਾ ਜੀ ਨੇ ਉੱਥੇ ਹਰਸਿਮਰਤ ਕੌਰ ਬਾਦਲ ਜੀ ਨੇ ਕੀਤੀ, ਉਹਨੇ ਵਾਕਈ ਮੈਨੂੰ ਤਾਂ ਆਪਦੇ ਆਪ ਨੂੰ ਮੈਨੂੰ ਤੇ ਹੈਰਾਨੀ ਹੋਈ ਵੀ ਇਹ ਕਹਿ ਕਿੱਦਾਂ ਸਕਦੇ ਆ, ਕਿਉਂਕਿ ਅੱਜ ਤੱਕ ਮੈਨੂੰ ਲੱਗਦਾ ਕਿ ਜਿੰਨੇ ਵੀ ਪੰਜਾਬ ਤੋਂ ਸੰਸਦ ਮੈਂਬਰ ਇੱਥੇ ਆਉਂਦੇ ਰਹੇ ਆ, ਭਾਵੇਂ ਨੈਸ਼ਨਲ ਪਾਰਟੀ ਦੇ ਨਾ ਹੋਣ, ਉਹ ਵੀ ਮਤਲਬ ਕਿ ਜਿਹੜੇ ਸਟੇਟ ਦੇ ਵੱਧ ਅਧਿਕਾਰਾਂ ਦੀ, ਫੈਡਰਲ ਸਟਰਕਚਰ ਦੀ ਜਿਹੜੀ ਗੱਲ ਹੈ ਉਹ ਕਰਦੇ ਰਹੇ ਆ। ਬੀਐਸਐਫ ਨੂੰ ਵੀ ਉੱਥੇ ਲਗਾਉਣ ਦਾ, ਜਦੋਂ ਵੀ ਕੋਈ ਬਾਹਰਲੀ ਏਜੰਸੀ ਲੱਗਦੀ ਹੈ, ਅਸੀਂ ਉਹਦਾ ਵੀ ਵਿਰੋਧ ਆ ਜਿਹੜਾ ਉਹ ਕਰਦੇ ਰਹੇ ਹਾਂ। ਤੇ ਜਿਹੜਾ ਅਕਾਲੀ ਦਲ ਹਮੇਸ਼ਾ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਦਾ ਸੀ, ਹਮੇਸ਼ਾ ਪੰਜਾਬ ਦੀ ਗੱਲ ਕਰਦਾ ਸੀ। ਅੱਜ ਤੁਸੀਂ ਦੇਖੋ ਵੀ ਬੀਜੇਪੀ ਦੇ ਕਹਿਣ ਤੇ ਜੋ ਮੈਨੂੰ ਲੱਗਦਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਇੱਥੋਂ ਤੱਕ ਕਿਹਾ ਕਿ ਜਿਹੜਾ ਪੰਜਾਬ ਦਾ ਕੰਟਰੋਲ ਹੈ ਉਹ ਬੀਐਸਐਫ ਨੂੰ ਜਿਹੜਾ ਕੇਂਦਰ ਨੂੰ ਉਹ ਦਿੱਤਾ ਜਾਵੇ। ਕੀ ਮੈਨੂੰ ਦੱਸੋ ਵੀ ਅਸੀਂ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਨੀ ਹੈ ਜਾਂ ਜਿਹੜੀ ਪੰਜਾਬ ਬਚਿਆ ਖੁਚਿਆ ਉਹ ਵੀ ਦੀ ਵੀ ਧੌਣ ਫੜ ਕੇ ਅਸੀਂ ਬੀਐਸਐਫ ਨੂੰ ਦੇ ਦੇਣੀ ਹੈ? ਸੋ ਇਹਦੇ ਤੇ ਸਪਸ਼ਟੀਕਰਨ ਦੇਣਾ ਚਾਹੀਦਾ। ਜਾਂ ਤਾਂ ਇਹਨਾਂ ਨੂੰ ਇਹ ਹੋ ਸਕਦਾ ਵੀ ਜੋ ਇਹਨਾਂ ਨੂੰ ਲੱਗਦਾ ਵੀ ਉਹਨਾਂ ਨੇ ਕਿਹਾ ਹੋਵੇ ਤੁਹਾਡੇ ਨਾਲ ਅਲਾਇੰਸ ਤਾਂ ਕਰਾਂਗੇ ਜੇ ਪਹਿਲਾਂ ਤੁਸੀਂ ਇਹ ਬਿਆਨ ਦੇਵੋਗੇ, ਕਿਉਂਕਿ ਤੁਹਾਡੇ ਰਾਹੀਂ ਅਸੀਂ ਮੁੜ ਕੇ ਪੰਜਾਬ 'ਤੇ ਜਿਹੜਾ ਕਬਜ਼ਾ ਉਹ ਕਰਨਾ ਹੈਗਾ।
सर, इसके अलावा जिस तरीके से गैंग वॉर की तमाम चीज़ें चल रही हैं, बॉक्सर हरी बॉक्सर नाम के एक व्यक्ति का, गैंगस्टर का ऑडियो वायरल हो रहा है और ये आशंका जताई जा रही है कि आने वाले दिनों में गैंगस्टरिज्म वॉर टाइप की तमाम चीज़ें पंजाब में हो सकती हैं।
ਦੇਖੋ, ਜਿਹੜਾ ਕੋਈ ਪੰਜਾਬ ਦੇ ਵਿੱਚ ਇੱਦਾਂ ਦੇ ਐਲੀਮੈਂਟਸ ਹੈ ਜਿਹੜੇ ਕੋਈ ਵੀ ਖਰਾਬੀ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੇ ਪੰਜਾਬ ਦੇ ਵਿੱਚ ਹੈ, ਜਿਹੜੇ ਜਿੱਥੇ ਪੰਜਾਬ ਪੁਲਿਸ ਦਾ ਅਧਿਕਾਰ ਖੇਤਰ ਹੈ, ਉਹਨਾਂ 'ਤੇ ਅਸੀਂ ਸਖਤ ਕਾਰਵਾਈ ਜਿਹੜੀ ਉਹ ਨਾਲ ਦੀ ਨਾਲ ਕੀਤੀ ਜਾਂਦੀ ਹੈ। ਜਿਹੜੇ ਉਹਨਾਂ ਨੂੰ ਐਲੀਮੀਨੇਟ ਵੀ ਜਿਹੜਾ ਉਹ ਕੀਤਾ ਜਾਂਦਾ, ਉਹਨਾਂ 'ਤੇ ਜੋ ਕਾਨੂੰਨ ਮੁਤਾਬਕ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਹਾਂ, ਹੁਣ ਜੇ ਕੋਈ ਬਾਹਰ ਬੈਠਾ ਹੈਗਾ, ਕਿਸੇ ਹੋਰ ਸੂਬੇ ਦੀ ਕੋਈ ਜੇਲ੍ਹ 'ਚ ਬੈਠਾ ਜਾਂ ਆਊਟ ਆਫ ਇੰਡੀਆ ਬੈਠਾ ਹੈਗਾ, ਉਹਦੇ ਨਾਲ ਅਸੀਂ ਰੈਗੂਲਰ ਜਿਹੜਾ ਕੇਂਦਰ ਸਰਕਾਰ ਦੇ ਨਾਲ ਵੀ ਗੱਲ ਕਰ ਰਹੇ ਹਾਂ, ਏਜੰਸੀਜ਼ ਦੇ ਨਾਲ ਵੀ ਗੱਲ ਕਰ ਰਹੇ ਹਾਂ ਕਿ ਉਹ ਜਿਹੜੀਆਂ ਜੜ੍ਹਾਂ ਨੇ ਉਹਨਾਂ ਨੂੰ ਵੀ ਕਿਸ ਤਰ੍ਹਾਂ ਜਿਹੜਾ ਜੜ੍ਹ ਤੋਂ ਇਹਨੂੰ ਖਤਮ ਕਰਨ ਲਈ ਉਹਨੂੰ ਕਿਸ ਤਰੀਕੇ ਜਿਹੜਾ ਉਹ ਕੀਤਾ ਜਾ ਸਕਦਾ। ਪਰ ਪੰਜਾਬ 'ਚ ਰਹਿ ਕੇ ਕੋਈ ਇੱਦਾਂ ਦੀ ਕਰੂਗਾ ਤਾਂ ਉਹ 'ਤੇ ਸਖਤੀ ਨਾਲ ਜਿਹੜੀ ਕਾਰਵਾਈ ਉਹ ਕੀਤੀ ਜਾਊ।
एक आखिरी सवाल, एक ऑडियो वायरल हो रहा है और जिस तरीके से सुखबीर बादल ने उसको ट्वीट करके कहा कि पुलिस प्रशासन लोकल बॉडी के चुनाव में सरकार का साथ दे रही है, हालांकि उस ऑडियो की ऑथेंटिसिटी पर काफ़ी सवाल उठाए जा रहे हैं कि वो पुख्ता है या नहीं, मगर मामला गर्मा गया पंजाब में।
ਦੇਖੋ, ਅਕਾਲੀ ਦਲ ਦੇ ਸਮੇਂ ਕਿਸ ਤਰ੍ਹਾਂ ਜਿਹੜੀਆਂ ਲੋਕਲ ਬਾਡੀਜ਼ ਦੀ ਇਲੈਕਸ਼ਨ, ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੁੰਦੀਆਂ ਰਹੀਆਂ ਨੇ, ਸਾਰੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਜਾਣਦੇ ਆ, ਅਤੇ ਕਿਸ ਤਰ੍ਹਾਂ ਬਾਈ ਇਲੈਕਸ਼ਨ ਦੇ ਵਿੱਚ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੁੰਦੀ ਰਹੀ ਹੈ, ਉਹ ਵੀ ਸਾਰੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਜਾਣਦੇ ਆ। ਮਤਲਬ ਕਿ ਤੁਸੀਂ ਦੇਖੋ ਵੀ ਪੂਰਾ ਜ਼ਿਲ੍ਹੇ ਦਾ ਜ਼ਿਲ੍ਹੇ 'ਚ ਇੱਦਾਂ ਹੁੰਦਾ ਸੀ ਵੀ ਇੱਕ ਵੀ ਨੋਮੀਨੇਸ਼ਨ ਨਹੀਂ ਆਇਆ ਅਤੇ ਸਾਰੇ ਜਿਹੜੇ ਬੰਦੇ ਆ ਸਰਬਸੰਮਤੀ ਨਾਲ ਹੀ ਕਹਿ ਲਓ ਵੀ ਸਰਪੰਚ, ਕੌਂਸਲਰ ਜਿਹੜੇ ਆ ਉਹ ਬਣ ਸਕ ਜਾਂਦੇ ਸੀਗੇ। ਇਹ ਕਿਤੇ ਪੋਸੀਬਿਲਿਟੀ ਹੈ ਵੀ ਕਿਤੇ ਕੋਈ ਬੰਦਾ ਹੀ ਨਾ ਆਵੇ, ਇੱਕ ਸੀਟ 'ਤੇ ਵੀ ਨਾ ਆਵੇ? ਕਈ ਕਈ ਜ਼ਿਲ੍ਹੇ ਪੂਰੇ ਇੱਦਾਂ ਦੇ ਜਿਹੜੇ ਆ ਉਹ ਹੁੰਦੇ ਰਹੇ ਨੇਗੇ। ਅਤੇ ਹੁਣ ਮਤਲਬ ਕਿ ਉਹੀ ਅਕਾਲੀ ਦਲ ਇਸ ਗੱਲ ਨੂੰ ਰੌਲਾ ਪਾਵੇ ਵੀ ਜੀ ਸਾਡੇ ਨਾਲ ਧੱਕਾ ਹੋ ਰਿਹਾ, ਇਹ ਹੋ ਰਿਹਾ, ਪਰ ਅਸਲੀਅਤ ਇਹ ਹੈ ਅੱਜ ਅਕਾਲੀ ਦਲ ਨੂੰ ਪਿੰਡਾਂ 'ਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਲੜਾਉਣ ਲਈ ਬੰਦੇ ਨਹੀਂ ਮਿਲ ਰਹੇ। ਮੈਂ ਤਾਂ ਹੁਣ ਅਸੀਂ ਆਪ ਜਿਹੜੇ ਨੋਮੀਨੇਸ਼ਨ ਆਪਣੇ ਬੰਦਿਆਂ ਦੇ ਫਾਈਲ ਕਰਵਾਏ ਆ। ਅੱਜ ਅਕਾਲੀ ਦਲ ਵਾਲੇ ਇੱਕ ਬੰਦੇ ਨੂੰ ਜਾ ਕੇ ਖੜਾ ਕਰਕੇ ਆਉਂਦੇ ਆ, ਉਹ ਕਹਿੰਦਾ ਵੀ ਜੀ ਮੈਂ ਇਲੈਕਸ਼ਨ ਨਹੀਂ ਲੜਨੀ, ਲੋਕ ਗਾਲਾਂ ਦਿੰਦੇ ਆ, ਪੱਲੇ ਕੱਖ ਪੈਣਾ ਨਹੀਂ, ਤੇ ਉਹ ਬਹਿ ਜਾਂਦਾ, ਫਿਰ ਦੂਜੇ ਨੂੰ ਕਰੇ ਆਉਂਦੇ ਆ। ਅੱਜ ਅਸਲੀਅਤ ਇਹ ਹੈ ਕਿ ਬੰਦਾ ਹੀ ਕੋਈ ਇਲੈਕਸ਼ਨ ਲੜਨ ਲਈ ਤਿਆਰ ਨਹੀਂ, ਜਿਹਦੇ ਕਰਕੇ ਹੁਣ ਇਲੈਕਸ਼ਨ ਤਾਂ ਆਪਣੇ ਬੰਦਿਆਂ ਤੋਂ ਲੜਾਏ ਨਹੀਂ ਜਾ ਰਹੇ। ਹੁਣ ਜਿਹੜਾ ਭਾਂਡਾ ਉਹ ਸਰਕਾਰ ਸਿਰ ਭੰਡਣਾ ਵੀ ਜੇ ਤਾਂ ਸਾਨੂੰ ਲੜਨ ਨਹੀਂ ਦੇ ਰਹੇ। ਅਸਲੀਅਤ ਇਹੀ ਹੈ।
Thank you sir.